ਸਤਿ ਸ਼੍ਰੀ ਅਕਾਲ ਜੀ, ਨਵੀਂ ਸਵੇਰ ਦੇ ਨਾਲ ਤੁਹਾਡਾ ਸਾਡੇ ਚੈਨਲ ਤੇ ਸਵਾਗਤ ਹੈ। ਤੇ ਆਪਾਂ ਆਪਣਾ ਕੀਤਾ ਦਿਨ ਸ਼ੁਰੂ। ਪਹਿਲਾਂ ਕੀਤੀ ਥੋੜੀ 10 ਮਿੰਟ ਦੀ ਵਾਕ, ਫਿਰ ਕੀਤੀ ਥੋੜੀ meditation ਤੇ ਕੁਝ ਸਟ੍ਰੈਚਿੰਗ ਕੀਤੀਆਂ, ਬਾਡੀ ਨੂੰ ਕੀਤਾ ਥੋੜਾ ਜਿਹਾ ਕੰਮ ਕਰਨ ਦੇ ਲਾਇਕ, ਤੇ ਫਿਰ ਆਪਾਂ ਆਪਣਾ ਕੀਤਾ ਸਾਰਾ ਮਾਰਨਿੰਗ ਦਾ ਕੰਮ ਡਨ। ਪ੍ਰਭਰੀਤ ਤੇ Ajit ਕੁਛ ਠੀਕ ਨਹੀਂ ਗਏ ਕੱਲ੍ਹ ਦੇ, ਤੇ ਠੰਡੇ ਪਾਣੀ ਨਾਲ ਕੱਲ੍ਹ ਨਹਾ ਲਿਆ, ਹਵਾ ਚੱਲਦੀ ਸੀਗੀ ਤੇ ਉਹ ਸਰਦੀ ਵਗੈਰਾ ਹੋ ਗਈ, ਜਾਵਾਂਗੇ ਦਵਾਈ ਲੈਣ। ਤੇ ਲਓ ਜੀ, ਅਜੀਤ ਸਿੰਘ ਨੂੰ ਤਾਂ ਰਾਤੀ ਖੰਘ ਖੁੰਘ ਆਉਂਦੀ ਰਹੀ ਤੇ ਚੱਜ ਨਾਲ ਸੁੱਤੇ ਨਹੀਂ ਤੇ ਆ ਰਹੀ ਆ ਨੀਂਦ। ਤੇ ਪ੍ਰਭਰੀਤ ਕੌਰ ਨੂੰ ਵੀ ਥੋੜੀ ਜਿਹੀ ਬੁਖਾਰ ਆ ਤੇ ਦੋਨੇ ਹੀ ਜਣੇ ਅੱਜ ਸੁਸਤ ਨੇ। ਤੇ ਆਹ ਦੇਖ ਲਓ, ਸਾਨੂੰ ਹਸਪੀਟਲ ਜਾ ਕੇ ਵੀ ਟੇਕ ਨਹੀਂ, ਭਾਵੇਂ ਅਸੀਂ ਬਿਮਾਰ ਹੀ ਆ। ORS ਦੀ ਦੋਨਾਂ ਨੇ ਇੱਕ ਇੱਕ ਲਈ ਪੈਕ, ਤੇ ਨਾਲ ਨਾਲ ਉਹ ਚੱਲ ਰਿਹਾ ਤੇ ਨਾਲ ਨਾਲ ਐਲਤਾਂ। ਆ ਸਾਹਿਬ ਸਿੰਘ ਥਰਮਾਮੀਟਰ ਲਿਆ ਸੀ ਨਵਾਂ, ਉਹ ਚੈੱਕ ਕਰ ਰਿਹਾ ਵੀ ਸਹੀ ਟੈਂਪਰੇਚਰ ਦੱਸਦਾ ਕਿ ਨਹੀਂ, ਕਿਉਂਕਿ ਕਈ ਵਾਰੀ ਲੈ ਲਈਦਾ ਬਾਅਦ ਚੋਂ ਸਹੀ ਨਹੀਂ ਚੱਲਦਾ। ਤੇ ਫਿਰ ਇਹਨਾਂ ਨੂੰ ਛੱਲੀ ਬੜੀ ਪਸੰਦ ਆ, ਰੋਟੀ ਖਾਧੀ ਨਹੀਂ ਦੋਨਾਂ ਜਣਿਆਂ ਨੇ, ਤੇ ਫਿਰ ਛੱਲੀ ਖਾਣੀ ਆ ਕਹਿੰਦੇ, ਉਹ ਲਈ, ਉਹ ਕਹਿੰਦੇ ਬੜੀ ਪਸੰਦ ਆਇਆ, ਸਵਾਦ ਲੱਗੀ ਬਹੁਤ। ਆਹ ਰਸਤੇ 'ਚ ਟ੍ਰੈਫਿਕ ਜਾਮ ਸੀ ਜਲੰਧਰ 'ਚ, ਤੇ ਇੱਥੇ ਬੱਚੇ ਤੋੜ ਰਹੇ ਸੀ ਅੰਬ, ਤੇ ਅਜੀਤ ਸਿੰਘ ਕਹਿੰਦੇ ਇਹ ਕੀ ਕਰਦੇ ਆ? ਫਿਰ ਸਾਹਿਬ ਕਹਿੰਦੇ ਵੀ ਇੱਦਾਂ ਅੰਬ ਅਸੀਂ ਵੀ ਤੋੜਦੇ ਹੁੰਦੇ ਸੀ ਨਿੱਕੇ ਹੁੰਦੇ, ਸੋਟੇ ਡੰਡੇ ਮਾਰ ਕੇ ਅੰਬ ਤੋੜ ਰਹੇ ਨੇ। ਘਰੇ ਆ ਕੇ ਕੀਤਾ ਥੋੜਾ ਰਿਲੈਕਸ ਤੇ ਬੱਚਿਆਂ ਨੇ ਖੇਲੇ। ਅੱਜ ਇਹਨਾਂ ਨੂੰ ਬਾਹਰ ਵਗੈਰਾ ਜਾਣ ਨਹੀਂ ਦਿੱਤਾ, ਕੋਈ ਭੱਜ ਦੌੜ ਨਹੀਂ ਜ਼ਿਆਦਾ ਕਰਨ ਦਿੱਤੀ। ਡਾਕਟਰ ਕਹਿੰਦਾ ਕਿ ਥੋੜੀ ਗਰਮੀ ਤੋਂ ਬਚਾ ਕੇ ਰੱਖੋ ਤੇ ਰੈਸਟ ਕਰਨ ਥੋੜੀ ਜੀ ਸਕੂਲ ਤੋਂ, ਨਹੀਂ ਤਾਂ ਫਿਰ ਕਾਫੀ ਜ਼ਿਆਦਾ ਛੁੱਟੀਆਂ ਹੋ ਜਾਂਦੀਆਂ। ਤੇ ਬਾਅਦ ਚ ਅਸੀਂ ਜਾਣਾ ਸੀ Nakodar. ਪ੍ਰਭਰੀਤ ਘਰੇ ਹੀ ਆ ਤੇ ਅਜੀਤ ਸਿੰਘ ਆਏ ਸਾਡੇ ਨਾਲ Nakodar, ਕਿਉਂਕਿ ਜੇ ਇਹਨੂੰ ਇਕੱਲੇ ਨੂੰ ਛੱਡਿਆ ਦਾ ਇਹਨੇ ਤਾਂ ਬਹਿਣਾ ਨਹੀਂ, ਬਸ ਭੱਜਿਆ ਹੀ ਫਿਰਨਾ, ਕਦੀ ਬਾਹਰ ਕਦੀ ਪਾਣੀ 'ਚ ਕਦੀ ਅੰਦਰ। ਬਹੁਤ ਜ਼ਰੂਰੀ ਇੱਕ ਦੋ ਕੰਮ ਸੀਗੇ। ਆਹ ਦੇਖੋ, ਅਜੀਤ ਸਿੰਘ ਸਿੱਖ ਰਹੇ ਨੇ, ਕਹਿੰਦਾ ਮੈਂ ਵੀ ਦੇਖਣੇ ATM 'ਚੋਂ ਪੈਸੇ ਕਿਵੇਂ ਨਿਕਲਦੇ ਆ। ਤੇ ਆਹ ਸਾਡਾ Nakodar ਸ਼ਹਿਰ, ਸ਼ਾਮ ਦਾ ਵੇਲਾ ਤੇ ਰੌਣਕ ਮੇਲਾ ਪੂਰਾ।
ਕੰਮ ਕਾਰ ਕਰਕੇ ਤੇ ਆਪਾਂ ਚੱਲਾਂਗੇ ਵਾਪਸ। ਅਸੀਂ ਆਏ ਸੀਗੇ ਬਾਈਕ ਤੇ। ਅਜੀਤ ਸਿੰਘ ਬਹਿ ਗਏ ਨੇ ਅੱਗੇ ਐਨਕਾਂ ਲਾ ਕੇ। ਸੂਰਜ ਗਿਆ ਢਲ, ਸ਼ਾਮਾਂ ਪੈ ਗਈਆਂ ਤੇ ਘਰੇ ਆ ਕੇ ਦੋਨਾਂ ਜਣਿਆਂ ਨੇ ਫਰੈਸ਼ ਵਗੈਰਾ ਹੋ ਕੇ ਡਿਨਰ ਕਰ ਲਿਆ ਤੇ ਹੋ ਰਹੀ ਆ ਪੇਂਟਿੰਗ। ਕੰਪੀਟੀਸ਼ਨ ਚੱਲ ਰਿਹਾ ਆ ਦੋਨਾਂ ਦਾ ਪੇਂਟਿੰਗ 'ਚ। ਤੇ ਇਹਦੇ ਨਾਲ ਹੀ ਅੱਜ ਦੀ ਵੀਡੀਓ ਕਰਦੇ ਆ ਖਤਮ। ਵੀਡੀਓਜ਼ ਦੇਖਦੇ ਰਹੋ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਦੇ ਰਹੋ, ਕਮੈਂਟ ਜ਼ਰੂਰ ਕਰਿਆ ਕਰੋ। ਡਿਨਰ 'ਚ ਅੱਜ ਇਹਨਾਂ ਨੇ ਚੰਗੀ ਤਰ੍ਹਾਂ ਕੁਛ ਖਾਧਾ ਨਹੀਂ ਤੇ ਫਿਰ ਕਹਿੰਦੇ, ਪੁੱਛਿਆ ਮੈਂ ਤੇ ਸੂਜੀ ਦਾ ਹਲਵਾ ਕਹਿੰਦੇ ਖਾਣਾ, ਫਿਰ ਉਹ ਬਣਾਇਆ, ਉਹ ਥੋੜ੍ਹਾ ਬਹੁਤਾ ਉਹ ਖਾਧਾ, ਜ਼ਿਆਦਾ ਤਾਂ ਨਹੀਂ। ਤੇ ਚਲੋ ਇਹਦੇ ਨਾਲ ਹੀ ਅੱਜ ਦੀ ਵੀਡੀਓ ਕਰਦੇ ਹਾਂ ਖਤਮ। ਮਿਲਦੇ ਹਾਂ ਕੱਲ੍ਹ।